ਅਮਰੀਕਾ ਤੋਂ ਭਾਰਤ ਵੱਲ ਡਿਪੋਰਟ ਕੀਤੇ ਗਏ ਦੋ ਸੌ ਪੰਜ ਲੋਕਾਂ ਦਾ ਪਹਿਲਾ ਜਹਾਜ਼ ਅੱਜ ਰਵਾਨਾ ਹੋਣ ਜਾ ਰਿਹਾ, ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ ਰਵਾਨਾ ਹੋਵੇਗਾ। ਪਰ ਉਹਦੇ ਨਾਲ ਨਾਲ ਇੱਕ ਹੋਰ ਚਰਚਾ ਛਿੜ ਗਈ ਹੈ। ਹਾਲਾਂਕਿ ਇਸ ਚਰਚਾ ਨੂੰ ਲੈ ਕੇ ਵੱਖ-ਵੱਖ ਵਿਚਾਰ ਸਾਹਮਣੇ ਆ ਰਹੇ ਆ, ਪਰ ਉਹ ਚਰਚਾ ਤੁਹਾਡੇ ਸਾਹਮਣੇ ਰੱਖਣਾ ਜ਼ਰੂਰੀ ਹੈ ਕਿਉਂਕਿ ਅਜੇ ਦੋ ਸੌ ਪੰਜ ਲੋਕ ਡਿਪੋਰਟ ਹੋ ਕੇ ਭਾਰਤ ਅੱਜ ਪਹੁੰਚੇ ਆ ਔਰ ਦੂਜੇ ਪਾਸੇ ਇੱਕ ਇਹ ਗਿਣ ਜਿਹੜੀ ਗਿਣਤੀ ਹੈ, ਜਿਹੜੇ ਆਥੈਂਟੀਕੇਟ ਕਰ ਲਏ ਗਏ ਨੇ, ਉਹਨਾਂ ਦੀ ਗਿਣਤੀ ਕੁੱਲ ਵੀਹ ਹਜ਼ਾਰ ਦੱਸੀ ਜਾ ਰਹੀ ਹੈ। ਕਈ ਬੁੱਧੀਜੀਵੀ ਅਠਾਰਾਂ ਹਜ਼ਾਰ ਵੀ ਦੱਸਦੇ ਆ, ਪਰ ਔਸਤਨ ਜਦੋਂ ਰਿਕਗਨਾਈਜ਼ ਕਰਨ ਦੀ ਗੱਲ ਆਈ ਸੀ ਉਦੋਂ ਕੁਝ ਸਾਢੇ ਸੱਤ ਲੱਖ ਦੇ ਕਰੀਬ ਲੋਕ ਦੱਸੇ ਗਏ ਸੀ। ਹੁਣ ਇਹਦੇ ਨਾਲ ਇੱਕ ਵਿੱਤੀ ਬੋਝ ਭਾਰਤ ਉੱਤੇ ਪੈ ਸਕਦਾ, ਕਈ ਬੁੱਧੀਜੀਵੀ ਇਹਦਾ ਇਤਰਾਜ਼ ਕਰਦੇ ਜਾਂ ਸਵਾਲ ਚੁੱਕਦੇ ਨਜ਼ਰ ਆ ਰਹੇ ਆ। ਇਹ ਸਵਾਲ ਚੁੱਕਿਆ ਜਾ ਰਿਹਾ ਹੈ ਕਿ ਜਿਹੜੇ ਲੋਕ ਅਮਰੀਕਾ ਤੋਂ ਭਾਰਤ ਵਾਪਸ ਭੇਜੇ ਗਏ ਆ, ਉਹਨਾਂ ਦਾ ਵਿੱਤੀ ਬੋਝ ਕੌਣ ਝੱਲੇਗਾ। ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੇਸਬੁੱਕ ਪੋਸਟ ਪਾਈ ਗਈ ਹੈ ਜਿਹਦੇ ਵਿੱਚ ਕੁਝ ਅੰਕੜੇ ਦੱਸੇ ਗਏ ਨੇ। ਤੁਹਾਨੂੰ ਫੇਸਬੁੱਕ ਪੋਸਟ ਵੀ ਦਿਖਾ ਦਿੰਦੇ ਹਾਂ ਔਰ ਉਸ ਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਪਰ ਵਿਅਕਤੀ ਜਿਹੜਾ ਡਿਪੋਰਟ ਕੀਤਾ ਜਾਵੇਗਾ ਉਹਦੇ ਉੱਤੇ ਚਾਰ ਹਜ਼ਾਰ ਛੇ ਸੌ ਪਝੱਤਰ ਡਾਲਰ ਦਾ ਜਿਹੜਾ ਖਰਚਾ ਹੈ ਉਹ ਆਵੇਗਾ। ਚਾਰ ਹਜ਼ਾਰ ਛੇ ਸੌ ਪਝੱਤਰ ਡਾਲਰ ਦੇ ਹਿਸਾਬ ਦੇ ਨਾਲ ਅਠਾਰਾਂ ਹਜ਼ਾਰ ਲੋਕ ਜਿਹੜੇ ਆ ਡਿਪੋਰਟ ਕਰਨੇ ਆ। ਹੁਣ ਇਹੋ ਜਿਹੇ ਹਿਸਾਬ ਨਾਲ ਜੇ ਆਪਾਂ ਰੁਪਏ ਦੇ ਵਿੱਚ ਕਨਵਰਟ ਕਰਕੇ ਦੇਖੀਏ ਤਾਂ ਚਾਰ ਹਜ਼ਾਰ ਛੇ ਸੌ ਪਝੱਤਰ ਡਾਲਰ ਨੂੰ ਜੇ ਸਤਾਸੀ ਰੁਪਏ ਦੀ ਕੀਮਤ ਨਾਲ ਜ਼ਰਬ ਕੀਤਾ ਜਾਵੇ ਤੇ ਉਸ ਤੋਂ ਬਾਅਦ ਉਹਨੂੰ ਅਠਾਰਾਂ ਹਜ਼ਾਰ ਦੇ ਨਾਲ ਮਲਟੀਪਲਾਈ ਕੀਤਾ ਜਾਵੇ ਤਾਂ ਉਦੋਂ ਜਿਹੜਾ ਆਨਸਰ ਸਾਹਮਣੇ ਆਉਂਦਾ ਉਹ ਤਿਹੱਤਰ ਮਿਲੀਅਨ ਦੇ ਕਰੀਬ ਦੱਸਿਆ ਜਾ ਰਿਹਾ। ਇਹੋ ਜਿਹੀ ਸੂਰਤ ਦੇ ਵਿੱਚ ਇਹ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਹੋ ਸਕਦੇ ਨੇ ਔਰ ਇਹ ਵੱਡਾ ਵਿੱਤੀ ਬੋਝ ਜਿਹੜਾ ਉਹ ਭਾਰਤ ਦੇ ਉੱਤੇ ਪੇਸ਼ ਆ ਸਕਦਾ। ਬਹੁਤ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਬਣ ਸਕਦੇ ਨੇ। ਸਵਾਲ ਇਹ ਖੜਾ ਹੋ ਰਿਹਾ ਕਿ ਇਹ ਵਿੱਤੀ ਬੋਝ ਝੱਲੇਗਾ ਕੌਣ, ਇਸ ਵਿੱਤੀ ਬੋਝ ਨੂੰ ਝੱਲੇਗਾ ਕੌਣ ਔਰ ਇਹ ਪੈਸਾ ਚੁਕਾਵੇਗਾ ਕੌਣ? ਜੇ ਇਹ ਚੀਜ਼ ਇੰਪਲੀਮੈਂਟ ਹੁੰਦੀ ਹੈ, ਜੇ ਇਹ ਅਮਾਉਂਟ ਇੰਪਲੀਮੈਂਟ ਹੁੰਦੀ ਹੈ, ਐਨਫੋਰਸ ਹੁੰਦੀ ਹੈ, ਤਾਂ ਕੀ ਇਹ ਪੈਸਾ ਭਾਰਤ ਸਰਕਾਰ ਅਮਰੀਕਾ ਸਰਕਾਰ ਨੂੰ ਦੇਵੇਗੀ ਜਾਂ ਫਿਰ ਜਿਹੜੇ ਲੋਕ ਡਿਪੋਰਟ ਕੀਤੇ ਜਾ ਰਹੇ ਆ ਉਹਨਾਂ ਨੂੰ ਇਹ ਪੈਸਾ ਦੇਣਾ ਪਵੇਗਾ? ਹੁਣ ਜਿਹੜੇ ਲੋਕ ਡਿਪੋਰਟ ਹੋ ਕੇ ਇੱਥੇ ਆਏ ਆ, ਜੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਉਹਨਾਂ ਦੇ ਕੋਲ ਦੇਣ ਲਈ ਪੈਸੇ ਨਹੀਂ ਹੈ, ਹੁਣ ਓਬਵੀਅਸ ਜਿਹੀ ਗੱਲ ਹੈ, ਜਿਹੜੇ ਲੋਕਾਂ ਨੇ ਡੰਕੀ ਲਾ ਕੇ ਵਿਦੇਸ਼ ਜਾਣ ਦੀ ਜਾਣ ਦਾ ਫੈਸਲਾ ਕੀਤਾ ਉਹਨਾਂ ਨੇ ਆਲਰੇਡੀ ਲੱਖਾਂ ਦੇ ਹਿਸਾਬ ਨਾਲ ਪੈਸਾ ਖਰਚਿਆ ਔਰ ਉਸ ਤੋਂ ਬਾਅਦ ਉੱਥੇ ਜਾ ਕੇ ਹੋਰ ਪੈਸੇ ਖਰਚੇ ਉੱਥੇ ਉੱਥੋਂ ਉੱਥੋਂ ਦੀ ਨਾਗਰਿਕਤਾ ਜਿਹੜੀ ਹੈ ਉਹ ਹਾਸਲ ਕਰਨ ਦੀ ਕੋਸ਼ਿਸ਼ ਵਿੱਚ, ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੇ ਆਲਰੇਡੀ ਕਰੋੜਾਂ ਦੇ ਹਿਸਾਬ ਦੇ ਨਾਲ ਪੈਸੇ ਖਰਚ ਚੁੱਕੇ ਆ ਉਹ ਹੋਰ ਜ਼ਿਆਦਾ ਪੈਸਾ ਕਿਵੇਂ ਦੇ ਸਕਣਗੇ? ਹੁਣ ਇਹੋ ਜਿਹੀ ਸੂਰਤ ਵਿੱਚ ਜੇ ਉਹ ਇਹ ਕਹਿ ਦੇਣ ਕਿ ਉਹਨਾਂ ਦੇ ਕੋਲ ਪੈਸੇ ਨਹੀਂ, ਤਾਂ ਫਿਰ ਉਸ ਤੋਂ ਬਾਅਦ ਕੀ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਜਾਵੇਗਾ ਜਾਂ ਕੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ? ਇਹ ਸਾਰੇ ਸਵਾਲ ਇਸ ਫੇਸਬੁੱਕ ਪੋਸਟ ਦੇ ਵਿੱਚ ਇਸ ਬੁੱਧੀਜੀਵੀ ਵਿਅਕਤੀ ਨੇ ਸਵਾਲ ਕੀਤੇ ਹੈ ਔਰ ਕੀ ਇਹ ਬੋਝ ਹੁਣ ਅਲਟੀਮੇਟਲੀ ਭਾਰਤ ਸਰਕਾਰ ਤੇ ਪੈਣ ਵਾਲਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ, ਕਿਉਂਕਿ ਚਾਰ ਹਜ਼ਾਰ ਛੇ ਸੌ ਪਝੱਤਰ ਡਾਲਰ ਦੇ ਹਿਸਾਬ ਦੇ ਨਾਲ ਅਠਾਰਾਂ ਹਜ਼ਾਰ ਲੋਕਾਂ ਦਾ ਵੀ ਜੇ ਅਨੁਮਾਨ ਲਾਇਆ ਜਾਵੇ ਤੇ ਉਹ ਜਿਹੜੀ ਅਮਾਊਂਟ ਹੈ ਉਹ ਐਡੀ ਵੱਡੀ ਹੈ ਕਿ ਸ਼ਾਇਦ ਭਾਰਤ ਸਰਕਾਰ ਉੱਤੇ ਵੀ ਇੱਕ ਵੱਡਾ ਬੋਝ ਜਿਹੜਾ ਉਹ ਪੈ ਸਕਦਾ। ਹਾਲਾਂਕਿ ਇਸ ਨੂੰ ਲੈ ਕੇ ਇੱਕ ਹੋਰ ਨੈਰੇਟਿਵ ਵੀ ਹੈਗਾ ਕਿ ਇਹਦੇ ਵਿੱਚ ਅਮਰੀਕਾ ਭਾਰਤ ਤੋਂ ਕੁਝ ਨਹੀਂ ਮੰਗ ਸਕਦਾ ਔਰ ਨਾ ਹੀ ਭਾਰਤ ਕੋਈ ਪੈਸਾ ਉਹਨਾਂ ਨੂੰ ਦੇਵੇਗਾ, ਕਿਉਂਕਿ ਇੱਕ ਵਰਗ ਇੱਦਾਂ ਦਾ ਵੀ ਹੈ ਬੁੱਧੀਜੀਵੀਆਂ ਦਾ ਜੋ ਕਹਿ ਰਿਹਾ ਹੈ ਕਿ ਇਸ ਮਸਲੇ ਵਿੱਚ ਅਮਰੀਕਾ ਆਪਣੇ ਖਰਚਿਆਂ ਉੱਤੇ ਲੋਕਾਂ ਨੂੰ ਡਿਪੋਰਟ ਕਰਦਾ ਪਿਆ। ਹਾਲਾਂਕਿ ਆਉਣ ਵਾਲੇ ਸਮ ਵਕਤ ਵਿੱਚ ਵੇਖਣਾ ਹੋਵੇਗਾ ਕਿ ਕੀ ਕੁਝ ਵਾਪਰੇਗਾ, ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।